ਬੀਤੀ ਰਾਤ ਬਟਾਲਾ ਦੇ ਵਿੱਚ Jaggu Bhagwanpuria ਦੀ ਮਾਂ ਦਾ ਕਤਲ ਕਰ ਦਿੱਤਾ ਗਿਆ। ਇਸ ਮੌਕੇ ਜੋ ਗੱਡੀ 'ਚ ਸਵਾਰ ਉਸ ਦਾ ਇੱਕ ਰਿਸ਼ਤੇਦਾਰ ਸੀ ਕਰਨਵੀਰ ਸਿੰਘ, ਉਸ ਦੀ ਵੀ ਮੌਕੇ ਤੇ ਹੀ ਮੌਤ ਹੋ ਗਈ। ਇਸ ਸੰਬੰਧੀ ਜ਼ਿੰਮੇਵਾਰੀ ਜਿਹੜੀ ਹੈ ਉਹ ਬੰਬੀਹਾ ਗੈਂਗ ਦੇ ਵੱਲੋਂ ਲਈ ਗਈ। ਇਸ ਕਤਲ ਦੀ ਜ਼ਿੰਮੇਵਾਰੀ ਉਹਨਾਂ ਨੇ ਇਸ ਸੰਬੰਧੀ ਇੱਕ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਵੀ ਸਾਂਝੀ ਕੀਤੀ। ਬੰਬੀਹਾ ਗੈਂਗ ਨੇ ਕਿਹਾ ਕਿ ਗੋਰਾ ਨਾਮ ਦਾ ਨੌਜਵਾਨ ਸੀ ਜਿਸ ਦਾ ਕਤਲ ਕੀਤਾ ਗਿਆ ਸੀ, ਇਸ ਦਾ ਕੀ ਬੰਬੀਹਾ ਗੈਂਗ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ ਤੇ ਉਹ ਨਜਾਇਜ਼ ਕਤਲ ਕੀਤਾ ਗਿਆ ਸੀ ਤੇ ਉਸ ਦਾ ਬਦਲਾ ਲੈਣ ਦੇ ਲਈ ਹੀ ਕਰਨਵੀਰ ਸਿੰਘ ਦਾ ਕਤਲ ਕੀਤਾ ਗਿਆ। ਇਸ ਪੋਸਟ ਦੇ ਵਿੱਚ ਸਿਰਫ ਕਰਨਵੀਰ ਸਿੰਘ ਜੋ ਕਿ ਡਰਾਈਵਰ ਸੀਟ ਤੇ Jaggu Bhagwanpuria ਦੀ ਮਾਂ ਦੇ ਨਾਲ ਗੱਡੀ 'ਚ ਸਵਾਰ ਸੀ, ਉਸ ਦਾ ਹੀ ਜ਼ਿਕਰ ਕੀਤਾ ਗਿਆ। ਉਸ ਦੀ ਮਾਂ ਦੇ ਸੰਬੰਧੀ ਬੰਬੀਹਾ ਗੈਂਗ ਦੇ ਵੱਲੋਂ ਕੋਈ ਵੀ ਗੱਲ ਨਹੀਂ ਕੀਤੀ ਗਈ। ਕਰਨਵੀਰ ਸਿੰਘ ਨੂੰ ਬੰਬੀਹਾ ਗੈਂਗ ਦੇ ਇਹ ਦੋ ਜਿਹੜੇ ਗੁਰਗੇ ਸਨ ਉਹ ਮਾਰਨ ਆਏ ਸਨ। ਜਦੋਂ ਉਹਨਾਂ ਨੇ ਕਰਨਵੀਰ ਸਿੰਘ ਦੇ ਉੱਤੇ ਗੋਲੀਆਂ ਚਲਾਈਆਂ ਤਾਂ ਡਰਾਈਵਰ ਸੀਟ ਦੀ ਨਾਲ ਦੀ ਸੀਟ ਦੇ ਉੱਤੇ Jaggu Bhagwanpuria ਦੀ ਮਾਂ ਬੈਠੀ ਹੋਈ ਸੀ, ਉੱਥੇ ਸਵਾਰ ਸੀ ਤੇ ਉਸਦੇ ਵੀ ਕੁਝ ਗੋਲੀਆਂ ਲੱਗ ਗਈਆਂ, ਉਹ ਗੰਭੀਰ ਜ਼ਖਮੀ ਹੋ ਗਈ ਤੇ ਜਦੋਂ ਉਸ ਨੂੰ ਇਲਾਜ ਦੇ ਲਈ ਹਸਪਤਾਲ ਲੈ ਜਾਇਆ ਗਿਆ ਤੇ ਉਸ ਦੀ ਉੱਥੇ ਮੌਤ ਹੋ ਗਈ। ਇਸ ਪਿੱਛੋਂ ਹੁਣ ਕਿਹਾ ਜਾ ਰਿਹਾ ਹੈ ਕਿ ਭਲਕੇ ਨੂੰ ਪੋਸਟਮਾਰਟਮ ਜਿਹੜਾ Jaggu Bhagwanpuria ਦੀ ਮਾਂ ਦਾ ਕੀਤਾ ਜਾਵੇਗਾ ਤੇ ਸੰਸਕਾਰ ਵੀ ਭਲਕੇ ਹੀ ਹੋਵੇਗਾ। ਜਦੋਂ ਆਸਟ੍ਰੇਲੀਆ 'ਚ ਰਹਿ ਰਹੇ Jaggu Bhagwanpuria ਦੇ ਭਰਾ ਤੇ ਭਰਜਾਈ ਭਾਰਤ ਆਉਣਗੇ, ਉਸ ਵੇਲੇ ਹੀ ਪੋਸਟਮਾਰਟਮ ਤੇ ਸੰਸਕਾਰ ਕੀਤਾ ਜਾਵੇਗਾ। ਇਸ ਤੋਂ ਬਾਅਦ ਹੁਣ ਇਹ ਵੀ ਸਵਾਲ ਖੜਾ ਹੋ ਰਿਹਾ ਕਿ ਕੀ Jaggu Bhagwanpuria ਜੋ ਕਿ ਅਸਾਮ ਦੀ ਸਿਲਚਰ ਜੇਲ੍ਹ ਦੇ ਵਿੱਚ ਬੰਦ ਹੈ, ਉਸ ਨੂੰ ਵੀ ਸੰਸਕਾਰ ਦੇ ਮੌਕੇ ਲਿਆਇਆ ਜਾਵੇਗਾ, ਕਿ ਉਸ ਨੂੰ ਪੈਰੋਲ ਮਿਲੇਗੀ ਜਾਂ ਫਿਰ ਨਹੀਂ ਮਿਲੇਗੀ? ਇਸ ਸੰਬੰਧੀ ਕੋਈ ਸਪਸ਼ਟ ਜਾਣਕਾਰੀ ਤਾਂ ਨਹੀਂ ਹੈ, ਸਿਰਫ ਸਵਾਲ ਖੜੇ ਹੋ ਰਹੇ ਨੇ ਕਿ ਜੇਕਰ Jaggu Bhagwanpuria ਦੀ ਮਾਂ ਦਾ ਸੰਸਕਾਰ ਹੁੰਦਾ ਹੈ ਤਾਂ ਉਸ ਦੀ ਅੰਤਿਮ ਵਿਦਾਈ ਦੇ ਮੌਕੇ Jaggu Bhagwanpuria ਨੂੰ ਸ਼ਾਮਲ ਹੋਣ ਦੀ ਇਜਾਜ਼ਤ ਜਿਹੜੀ ਹੈ ਉਹ ਦਿੱਤੀ ਜਾਂਦੀ ਹੈ ਪ੍ਰਸ਼ਾਸਨ ਦੇ ਵੱਲੋਂ, ਸਰਕਾਰ ਦੇ ਵੱਲੋਂ, ਜਾਂ ਫਿਰ ਨਹੀਂ ਦਿੱਤੀ ਜਾਂਦੀ। ਪਰ ਇਹ ਸਵਾਲ ਖੜੇ ਹੋ ਰਹੇ ਨੇ ਕਿ ਕੀ Jaggu Bhagwanpuria ਨੂੰ ਪੈਰੋਲ ਮਿਲੇਗੀ ਜਾਂ ਫਿਰ ਨਹੀਂ ਮਿਲੇਗੀ। ਪਰ ਇਹ ਕਿਹਾ ਜਾ ਰਿਹਾ ਹੈ ਕਿ Jaggu Bhagwanpuria ਦੀ ਮਾਂ ਦਾ ਪੋਸਟਮਾਰਟਮ ਉਸ ਵੇਲੇ ਹੀ ਹੋਵੇਗਾ ਜਦੋਂ ਆਸਟ੍ਰੇਲੀਆ ਤੋਂ Jaggu Bhagwanpuria ਦੀ ਭਰਾ ਤੇ ਭਰਜਾਈ ਭਾਰਤ ਆਉਣਗੇ।